ਹਾਂਜੀ, ਤੇ ਜੇਕਰ ਵੀਡੀਓ ਦੇ ਉੱਪਰ ਆ ਹੀ ਗਏ ਜੇ ਤਾਂ ਬੇਨਤੀ ਆ ਕਿ ਵੀਡੀਓ ਨੂੰ ਪ੍ਰੋਪਰ ਜ਼ਰੂਰ ਦੇਖ ਲੈਣਾ। ਉਹਨਾਂ ਭੈਣਾਂ ਵਾਸਤੇ ਬਹੁਤ ਜ਼ਿਆਦਾ ਵੀਡੀਓ ਫਾਇਦੇਮੰਦ ਹੋਣ ਵਾਲੀ ਆ ਜਿਹੜੀਆਂ ਭੈਣਾਂ ਨੇ ਪਲੱਸ ਟੂ ਜਾਂ ਗ੍ਰੈਜੂਏਸ਼ਨ ਕੀਤੀ ਆ। ਪੰਜਾਬ ਸਰਕਾਰ ਵੱਲੋਂ ਜਿਹੜਾ ਵਾ ਆਂਗਣਵਾੜੀ ਵਾਸਤੇ ਜੌਬ ਵਾਸਤੇ ਵਰਕਰ ਤੇ ਹੈਲਪਰਾਂ ਦੀ ਵੈਕੈਂਸੀ ਜਿਹੜੀ ਆ ਉਹ ਓਪਨ ਕੀਤੀ ਗਈ ਆ, ਜਿਸ ਦੀ ਲਾਸਟ ਤਰੀਕ ਦਸ ਦਸੰਬਰ ਦੋ ਹਜ਼ਾਰ ਪੱਚੀ ਆ। ਬਾਕੀ ਰਜਿਸਟ੍ਰੇਸ਼ਨ ਕਿਵੇਂ ਕਰਨੀ ਆ ਆਨਲਾਈਨ ਮੋਬਾਈਲ ਤੋਂ, ਉਸ ਦੇ ਰਿਲੇਟਡ ਮੈਂ ਵੀਡੀਓ ਜਿਹੜੀ ਆ ਉਹ ਪਹਿਲਾਂ ਹੀ ਅਪਲੋਡ ਕਰ ਚੁੱਕਾ ਵਾਂ। ਉਸ ਦਾ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗਾ। ਬਾਕੀ ਬਹੁਤ ਸਾਰੀਆਂ ਭੈਣਾਂ ਨੂੰ ਸੈਂਟਰ ਜਿਹੜਾ ਸੈਂਟਰ ਕੋਡ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ ਵਾ, ਕਿਹੜਾ ਬਲਾਕ ਆ, ਉਸ ਦੇ ਵਿੱਚ ਬਹੁਤ ਦਿੱਕਤ ਆ ਰਹੀ ਆ ਭਰਨ ਦੇ ਵਿੱਚ। ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਕਿਹੜੇ ਪਿੰਡ ਦੇ ਵਿੱਚ ਭਰਨ, ਕਿਹੜਾ ਸੈਂਟਰ ਉੱਥੇ ਸਿਲੈਕਟ ਕਰਨਾ ਵਾ। ਉਸ ਦਾ ਪੀਡੀਐਫ ਵੀ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜਾਵੇਗਾ, ਕਿਹੜੇ ਪਿੰਡ ਵਾਸਤੇ, ਕਿਹੜੀ ਬਲਾਕ ਵਾਸਤੇ, ਕਿਹੜੇ ਜ਼ਿਲ੍ਹੇ ਵਾਸਤੇ ਕਿਹੜਾ ਸੈਂਟਰ ਕੋਡ ਭਰਨਾ ਵਾ, ਉਹ ਸਾਰਾ ਪੀਡੀਐਫ ਦੇ ਵਿੱਚ ਮਿਲ ਜਾਵੇਗਾ। ਇਹ ਵੀਡੀਓ 'ਚ ਤੁਹਾਨੂੰ ਸਾਰੀ ਇਹੀ ਜਾਣਕਾਰੀ ਮਿਲੇਗੀ ਕਿਵੇਂ ਤੁਸੀਂ ਸੈਂਟਰ ਕੋਡ ਸਿਲੈਕਟ ਕਰਨਾ ਵਾ, ਉਸ ਦਾ ਪੀਡੀਐਫ ਡਾਊਨਲੋਡ ਕਰਕੇ ਕਿਹੜੇ ਪਿੰਡ ਦਾ ਕਿਹੜਾ ਸੈਂਟਰ ਕੋਡ ਆ, ਵਰਕਰ ਦੀ ਜੌਬ ਆ ਜਾਂ ਉੱਥੇ ਹੈਲਪਰ ਦੀ ਜੌਬ ਆਈ ਆ। ਇਹਨਾਂ ਦੋਵਾਂ ਜੌਬਾਂ 'ਚੋਂ ਜੇਕਰ ਵਰਕਰ ਦੀ ਜੌਬ ਦੀ ਗੱਲ ਕਰੀਏ, ਜਿਹੜੀ ਆਂਗਣਵਾੜੀ ਵਰਕਰ ਆ, ਉਸ ਦੇ ਵਾਸਤੇ ਗ੍ਰੈਜੂਏਸ਼ਨ ਦਾ ਹੋਣਾ ਜ਼ਰੂਰੀ ਆ। ਜਿੱਥੇ ਹੈਲਪਰ ਦੀ ਜੌਬ ਆ, ਉਸ ਦੇ ਵਿੱਚ ਪਲੱਸ ਟੂ ਹੋਣਾ ਤੁਹਾਡੇ ਕੋਲ ਜ਼ਰੂਰੀ ਆ। ਤੇ ਜਿਹੜੀ ਟੈਂਥ ਕਲਾਸ ਆ, ਟੈਂਥ ਕਲਾਸ ਦੇ ਵਿੱਚ ਤੁਸੀਂ ਪੰਜਾਬੀ ਦੇ ਵਿੱਚ ਆਪਣਾ ਸਬਜੈਕਟ ਰੱਖਿਆ ਹੋਣਾ ਜ਼ਰੂਰੀ ਆ। ਉਸ ਤੋਂ ਬਾਅਦ ਦੇ ਵਿੱਚ ਦੋ ਰੈਜ਼ੀਡੈਂਸ ਪ੍ਰੂਫ ਤੁਹਾਡੇ ਚਾਹੀਦੇ ਰਿਹਾਇਸ਼ ਦੇ, ਜਾਂ ਤੇ ਤੁਹਾਡੇ ਕੋਲ ਤੁਹਾਡਾ ਰਿਹਾਇਸ਼ ਦਾ ਸਰਟੀਫਿਕੇਟ ਬਣਿਆ ਹੋਣਾ ਚਾਹੀਦਾ ਵਾ, ਆਧਾਰ ਕਾਰਡ ਜਾਂ ਵੋਟਰ ਕਾਰਡ। ਇਹਨਾਂ ਤਿੰਨਾਂ ਦੇ ਵਿੱਚੋਂ ਦੋ ਡਾਕੂਮੈਂਟ ਜਿਹੜੇ ਆ ਉਹ ਜ਼ਰੂਰੀ ਨੇ ਵਿੱਚ। ਹਾਂਜੀ, ਤੇ ਇੱਥੇ ਸਰਚ ਬਾਰ ਦੇ ਵਿੱਚ ਤੁਸੀਂ ਆਂਗਣਵਾੜੀ ਰਿਕੁਆਇਰਮੈਂਟ ਦੋ ਹਜ਼ਾਰ ਪੱਚੀ ਪੰਜਾਬ ਲਿਖ ਲੈਣਾ ਵਾ, ਜਾਂ ਡਿਸਕ੍ਰਿਪਸ਼ਨ 'ਚ ਵੀ ਇਹਦਾ ਤੁਹਾਨੂੰ ਲਿੰਕ ਮਿਲ ਜਾਵੇਗਾ। ਉੱਥੋਂ ਜਾ ਕੇ ਡਾਇਰੈਕਟਲੀ ਤੁਸੀਂ ਇਸ ਦੀ ਅਫੀਸ਼ੀਅਲ ਸਾਈਟ ਦੇ ਉੱਪਰ ਵਿਜ਼ਿਟ ਕਰ ਜਾਓਗੇ। ਇੱਥੇ ਗਵਰਨਮੈਂਟ ਆਫ ਪੰਜਾਬ ਆ ਰਿਹਾ, ਇਸ ਦੇ ਉੱਪਰ ਓਕੇ ਕਰ ਦੇਣਾ ਵਾ। ਹੁਣ ਇਸ ਦੇ ਵਿੱਚ ਤੁਹਾਨੂੰ ਮਿਲੇਗਾ ਲੇਟੈਸਟ ਨਿਊਜ਼, ਇਹਦੇ ਵਿੱਚ ਫਲੈਸ਼ ਮੈਸੇਜ ਇੱਕ ਆ ਰਿਹਾ, ਇਸ ਦੇ ਉੱਪਰ ਹੀ ਤੁਸੀਂ ਓਕੇ ਕਰਨਾ ਵਾ। ਇੱਥੇ ਫਲੈਸ਼ ਮੈਸੇਜ ਦੇ ਉੱਪਰ ਹੀ, ਜਿਹੜਾ ਫਲੈਸ਼ ਮੈਸੇਜ ਇਸ ਦੇ ਵਿੱਚ ਚੱਲ ਰਿਹਾ ਵਾ। ਹੁਣ ਜਦ ਇਸ ਨੂੰ ਉੱਪਰ ਕਰਾਂਗੇ ਤਾਂ ਇੱਥੇ ਤੁਸੀਂ ਦੇਖ ਸਕਦੇ ਜੇ ਤੁਹਾਨੂੰ ਆਪਸ਼ਨਾਂ ਮਿਲ ਜਾਣਗੀਆਂ ਡਿਸਟ੍ਰਿਕਟ ਵਾਈਜ਼ ਡਿਟੇਲ, ਉਸ ਤੋਂ ਬਾਅਦ ਆਏਗਾ list of Anganwadi centre wise, ਇਸ ਦੇ ਉੱਪਰ ਓਕੇ ਕਰ ਦੇਣਾ ਵਾ। ਹੁਣ ਇੱਥੇ ਜ਼ਰੂਰੀ ਗੱਲ ਦਾ ਧਿਆਨ ਰੱਖਣਾ, ਇੱਥੋਂ ਜਾ ਕੇ ਜਿਹੜੀ ਆ ਮਿਸਟੇਕ ਤੁਸੀਂ ਕਰ ਰਹੇ ਜੇ ਸੈਂਟਰ ਕੋਡ ਦੇ ਵਿੱਚ ਤੇ ਪਿੰਡ ਦੀ ਸਿਲੈਕਸ਼ਨ ਦੇ ਵਿੱਚ। ਹੁਣ ਇਸ ਦੇ ਵਿੱਚ ਸਭ ਤੋਂ ਪਹਿਲਾਂ ਆ ਰਿਹਾ ਵਾ ਅੰਮ੍ਰਿਤਸਰ। ਅੰਮ੍ਰਿਤਸਰ ਦੇ ਵਿੱਚ ਬਲਾਕ ਆ ਰਹੇ ਨੇ, ਅਜਨਾਲਾ ਬਲਾਕ, ਚੁਗਾਵਾਂ ਬਲਾਕ, ਇਹ ਸਾਰੇ ਹਲਕਿਆਂ ਦੇ, ਅੰਮ੍ਰਿਤਸਰ ਦੇ ਜਿੰਨੇ ਹਲਕੇ ਆ। ਉਸ ਤੋਂ ਬਾਅਦ ਨੇਮ ਆਫ ਪੋਸਟ, ਇੱਥੇ ਆ ਰਿਹਾ ਵਾ ਆਂਗਣਵਾੜੀ ਵਰਕਰ। ਉਸ ਤੋਂ ਬਾਅਦ ਆ ਰਿਹਾ ਵਾ ਆਂਗਣਵਾੜੀ ਸੈਂਟਰ ਕੋਡ। ਉਸ ਤੋਂ ਬਾਅਦ ਆ ਰਿਹਾ ਵਾ ਸਟੇਟਸ ਆਫ ਰਿਜ਼ਰਵੇਸ਼ਨ, ਇਹ ਜਨਰਲ ਆ ਸੀਟ ਜਾਂ ਐਸਸੀ ਸੀਟ ਆ। ਉਸ ਤੋਂ ਬਾਅਦ ਨੇਮ ਆਫ ਵਿਲੇਜ, ਪਿੰਡ ਦਾ ਨਾਮ ਆ ਰਿਹਾ ਵਾ। ਹੁਣ ਇਸ ਦੇ ਵਿੱਚੋਂ ਤੁਸੀਂ ਆਪਣਾ ਜਿਹੜਾ ਵੀ ਤੁਹਾਡਾ ਜ਼ਿਲ੍ਹਾ ਵਾ, ਜ਼ਿਲ੍ਹਾ ਆਪਣਾ ਤੁਸੀਂ ਇਹ ਤੋਂ ਚੈੱਕ ਕਰ ਲੈਣਾ ਵਾ। ਉਸ ਤੋਂ ਬਾਅਦ ਦੇ ਵਿੱਚ ਬਲਾਕ ਚੈੱਕ ਕਰਨੀ, ਤੁਹਾਡੀ ਕਿਹੜੀ ਬਲਾਕ ਹੈ, ਜਿਹੜੇ ਤੁਹਾਡੇ ਪਿੰਡ ਨੂੰ ਬਲਾਕ ਪੈਂਦੀ ਤੇ ਜਿਹੜਾ ਤੁਹਾਡਾ ਪਿੰਡ ਆ ਉਹੀ ਇੱਥੋਂ ਤੁਸੀਂ ਸੈਂਟਰ ਕੋਡ ਸਿਲੈਕਟ ਕਰਨਾ ਵਾ। ਹੁਣ ਇੱਥੇ ਆਂਗਣਵਾੜੀ ਵਰਕਰ ਆ ਰਿਹਾ ਵਾ। ਇਸ ਦੇ ਵਿੱਚ ਦੇਖਾਂਗੇ ਆਪਾਂ ਤੇ ਇੱਥੇ ਆਪਾਂ ਨੂੰ ਥੋੜ੍ਹੇ ਪਿੰਡ ਮਿਲਣਗੇ, ਸੱਤ, ਅੱਠ ਜਾਂ ਦਸ ਪਿੰਡ। ਬਾਕੀ ਹੋਰ ਵੀ ਇਸ ਦੇ ਵਿੱਚ ਹੈਗੇ ਨੇ। ਇਹ ਜਿਹੜੀ ਵਰਕਰ ਆ, ਇਸ ਦੇ ਵਿੱਚ ਭੈਣਾਂ ਉਹੀ ਅਪਲਾਈ ਕਰ ਸਕਦੀਆਂ ਜਿਨ੍ਹਾਂ ਗ੍ਰੈਜੂਏਸ਼ਨ ਕੀਤੀ ਹੋਈ ਆ। ਹੁਣ ਜਿਨ੍ਹਾਂ ਪਲੱਸ ਟੂ ਕੀਤੀ ਆ, ਉਸ ਦੇ ਲਈ ਜਦ ਇਸ ਨੂੰ ਉੱਪਰ ਕਰਾਂਗੇ, ਇੱਥੇ ਇੱਕ ਸੌ ਅਠਾਈ ਪੇਜ ਨੇ। ਇੱਕ ਸੌ ਅਠਾਈ ਪੇਜਾਂ ਦੇ ਵਿੱਚ ਇਸ ਨੂੰ ਆਪਾਂ ਉੱਪਰ ਇਸ ਤਰ੍ਹਾਂ ਕਰੀ ਜਾਣਾ ਵਾ। ਇੱਥੇ ਫਿਰ ਤੋਂ ਆਪਾਂ ਨੂੰ ਅੰਮ੍ਰਿਤਸਰ ਜ਼ਿਲ੍ਹੇ ਤੋਂ ਹੀ ਸਟਾਰਟ ਹੋ ਜਾਏਗੀ ਫਿਰ ਤੋਂ ਲਾਸਟ। ਆਹ ਦੇਖੋ, ਅੰਮ੍ਰਿਤਸਰ ਜ਼ਿਲ੍ਹੇ ਆ ਗਿਆ। ਫਿਰ ਅੰਮ੍ਰਿਤਸਰ ਦੇ ਫਿਰ ਸਾਰੇ ਉਹੀ ਆ ਗਏ ਬਲਾਕਾਂ, ਜਿਵੇਂ ਹਰਸ਼ਾ ਛੀਨਾ ਹੋ ਗਿਆ, ਚੁਗਾਵਾਂ ਹੋ ਗਿਆ, ਅਟਾਰੀ ਹੋ ਗਿਆ, ਅਜਨਾਲਾ ਹੋ ਗਿਆ। ਇਸ ਦੇ ਵਿੱਚ ਫਿਰ ਤੋਂ ਅਗਾੜੀ ਆ ਰਿਹਾ ਵਾ Anganwadi helper, name of post anganwadi helper. ਹੁਣ ਆਂਗਣਵਾੜੀ ਸੈਂਟਰ ਕੋਡ ਆ ਗਿਆ ਤੇ ਫਿਰ ਤੋਂ ਇੱਥੇ ਪਿੰਡਾਂ ਦੇ ਨਾਮ ਤੇ ਉਸ ਤੋਂ ਬਾਅਦ ਰਿਜ਼ਰਵੇਸ਼ਨ ਜਨਰਲ ਆ ਜਾਂ ਐਸਸੀ ਆ। ਇੱਥੋਂ ਤੁਸੀਂ ਇਹੀ ਕੋਡ ਦੀ ਸਿਲੈਕਸ਼ਨ ਕਰਨੀ ਆ, ਆਪਣਾ ਸਹੀ ਕੋਡ ਭਰਨਾ ਵਾ। ਜਿਹੜੀਆਂ ਭੈਣਾਂ ਪਲੱਸ ਟੂ ਕੀਤੀ ਆ, ਉਹ ਆਂਗਣਵਾੜੀ ਹੈਲਪਰ ਇਹਨਾਂ ਪਿੰਡਾਂ ਦੇ ਵਿੱਚ ਹੀ ਭਰ ਸਕਦੀਆਂ ਵਾ, ਜਿਹੜਾ ਸੈਂਟਰ ਕੋਡ ਤੇ ਪਿੰਡ ਦਾ ਨਾਮ ਆ ਰਿਹਾ ਬਲਾਕ ਦੇ ਵਿੱਚ। ਤੇ ਆਂਗਣਵਾੜੀ ਵਰਕਰ ਵਾਸਤੇ ਉਹ ਭੈਣਾਂ ਅਪਲਾਈ ਕਰ ਸਕਦੀਆਂ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ। ਇੱਥੇ ਦਸਵੀਂ ਜਿਹੜੀ ਆ ਪੰਜਾਬੀ ਸਬਜੈਕਟ ਦੇ ਵਿੱਚ ਹੋਣੀ ਜ਼ਰੂਰੀ ਆ। ਇਸ ਤਰ੍ਹਾਂ ਬੜੀ ਆਸਾਨੀ ਦੇ ਨਾਲ ਤੁਸੀਂ ਇੱਥੋਂ ਸੈਂਟਰ ਕੋਡ ਸਿਲੈਕਟ ਕਰ ਲੈਣਾ, ਲਿਖ ਲੈਣਾ ਤੇ ਉਹੀ ਸੈਂਟਰ ਕੋਡ ਰਜਿਸਟ੍ਰੇਸ਼ਨ ਕਰਦੇ ਟਾਈਮ ਭਰਨਾ ਵਾ। ਰਜਿਸਟ੍ਰੇਸ਼ਨ ਦੀ ਵੀਡੀਓ ਵੀ ਤੁਹਾਨੂੰ ਜਿਹੜੀ ਆ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਵੇਗੀ, ਉੱਥੋਂ ਜਾ ਕੇ ਬੜੀ ਆਸਾਨੀ ਨਾਲ ਤੁਸੀਂ ਮੋਬਾਈਲ ਤੋਂ ਰਜਿਸਟ੍ਰੇਸ਼ਨ ਕਰ ਸਕਦੇ ਹੋ।